चलो गाइस, चलो आज करेंगे धमाल। चलो फतेह आ जा, आज एडवेंचर होगा।
ਓਏ ਪੜ ਰਿਹਾ, ਪੜ ਰਿਹਾ, ਪੜ ਰਿਹਾ, ਪੜ ਰਿਹਾ ਉਹ।
ਫਤਿਹ, ਫਤਿਹ ਐਡਵੈਂਚਰ ਹੋਗਾ, ਛੇਤੀ ਆ ਜਾ ਫਤਿਹ।
ਐਡਵੈਂਚਰ, ਐਡਵੈਂਚਰ ਵੀ ਪਰਨੀਤ ਕਰੂਗਾ।
ਪਰਨੀਤ ਬਣੀ ਕਹਾਂ ਬੋਟ ਹੋ ਗਿਆ, ਉਹ ਰੂਲ ਫੋਲੋ ਕਰੋ।
ਚਲੋ
ਚਲੋ ਫਤਿਹ ਆ ਜਾ।
ਲਓ ਜੀ, ਅੱਜ ਕਰ ਰਹੇ ਹਾਂ ਆਪਾਂ ਇੱਕ ਐਡਵੈਂਚਰ ਤੇ ਪਰਨੀਤ ਸਿੰਘ ਕਰੂਗਾ, ਕਹਿੰਦਾ ਮੈਂ ਕਰੂੰਗਾ ਐਡਵੈਂਚਰ। ਦੇਖਦੇ ਹਾਂ ਪਰਨੀਤ ਸਫਲ ਹੁੰਦਾ ਕਿ ਨਹੀਂ ਹੁੰਦਾ, ਜਾਂ ਮੈਨੂੰ ਫਿਰ ਕਰਨਾ ਪੈਣਾ। ਦੱਸਦੀ ਫਿਰ ਕਿਹੜਾ ਐਡਵੈਂਚਰ ਕਰਨਾ ਆਪਾਂ ਨੇ?
ਉਹ ਤਾਂ ਪਤਾ ਲੱਗ ਹੀ ਜਾਊਗਾ।
ਚਲੋ ਮੈਂ ਦੱਸਦਾ।
ਟਾਈਮ ਹੋ ਗਿਆ 8:30, 8:45 ਵਜੇ ਦਾ।
ਹਾਂ ਹਾਂਜੀ,
ਤੇ ਸੋਨੂ ਕੇ ਘਰੇ ਸੁੱਖ ਨਾਲ ਕੰਮ ਜਿਹੜਾ ਨਿਬੜ ਗਿਆ ਏ। ਵੀ ਜਿੱਦਾਂ ਅੱਜ ਤੁਹਾਨੂੰ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਕਿ ਬਬਲੂ ਹੁਣੀ ਆਪਣੇ ਦੇਸ਼ ਚਲੇ ਗਏ ਆ, ਉਹਨਾਂ ਤੇ ਗੇਟ ਹੀ ਲਾ ਲਿਆ ਤੇ ਇਹ ਤੇ ਭਰਾ
ਮਤਲਬ ਬੱਸੀ ਫੈਮਿਲੀ ਅੰਦਰ ਹੀ ਹੈ।
ਬਾਕੀ ਤਾਂ ਉਹਨੇ ਪਹਿਲਾਂ ਵੀ ਗਈ ਹੋਈ।
ਅੱਛਾ, ਤਾਂ ਤੁਸੀਂ ਗੇਟ ਖੋਲੋ ਤੇ ਆਪਾਂ ਅੱਜ ਇੱਥੋਂ ਦੀ ਗੱਡੀ ਚੜਾ ਕੇ ਦੇ ਦੇ ਅੰਦਰ ਵੀ ਚੜ੍ਹਦੀ ਕਿ ਨਹੀਂ ਚੜ੍ਹਦੀ।
ਪੱਕੀ ਆ ਹੋ ਗਈ, ਪੱਕੀ ਦੇਖੋ।
ਹਾਂ ਹਾਂ, ਪੱਕੀ ਹੋ ਗਈ। ਫਤਿਹ, ਅੱਜ ਇਹ ਤੇ ਗੱਡੀ ਚੜਾਉਣੇ ਆਪਾਂ। ਲਓ ਵੀ ਆਪਾਂ ਹੁਣ ਇੱਥੇ ਐਡਵੈਂਚਰ ਕਰਕੇ ਦੇਖਦੇ ਹਾਂ।
ਨਵੇਂ ਘਰ ਆ ਸੀ,
ਆ ਟੇਬਲ ਪਰਾਂ ਕਰੋ ਨਾ, ਗੱਡੀ ਇੱਧਰ ਹੀ ਲਾਵਾਂਗੇ ਅੱਜ ਅੰਦਰ। ਹਾਂ ਨਹੀਂ ਨਹੀਂ, ਅੰਦਰ ਲਾਵਾਂਗੇ ਉੱਥੇ।
ਇੱਧਰ ਕਰਕੇ ਲਾ ਲਓ ਨਾ, ਜਗ੍ਹਾ ਵਾਧੂ ਪਈ ਹੈ। ਚੱਲ ਪਰਨੀਤ ਆਉਂਦੇ, ਧਿਆਨ ਨਾਲ ਲੈ ਕੇ ਆਈ। ਤੇਲ ਚੋਣਾ ਲੈ ਸੋਨੂੰ ਤੇਲ ਵਾਲੀ ਚੀਜ਼ ਹੀ ਬੜੀ ਸੋਹਣੀ ਚੁੱਕ ਲਿਆਂਦੀ। ਬਬਲੂ ਰਾਂਦੀ ਇਹ ਪੱਥਰ ਤੇ ਨਾ ਡੋਲ ਦੀ ਕਿਤੇ, ਕੋਈ ਤਿਲਕ ਨਾ ਜਾਵੇ।
ਮੁੰਡਾ ਕੈਨੇਡਾ ਤੋਂ ਆ ਗਿਆ।
ਕੈਨੇਡਾ ਤੋਂ ਆ ਗਿਆ ਮੁੰਡਾ। ਨੀ ਮਾਂ ਸ਼ਾਇਦ ਕਹਿੰਦੀ ਕੈਨੇਡਾ ਤੋਂ ਵੀ ਆ ਜਾਣਗੇ, ਅੱਧੇ ਤਾਂ ਕੈਨੇਡਾ ਵਾਲੇ ਹੋਣ ਗਏ ਨੇ। ਵਾਤੀ ਓਏ, ਲੋ ਜੀ ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ। ਬਸ ਹੌਲੀ।
ਸਾਈਡ ਤੇ ਲਾਣਾ
ਇੱਕ ਸਾਈਡ ਤੇ ਲਾਣੀ ਤਾਂ
ਕਿਤੇ ਦੱਸ ਦੂਗਾ।
ਲੈ।
ਕਿੰਨੀ ਕੁ ਜਗ੍ਹਾ ਬਚਦੀ ਹੈ?
ਕਿੰਨੀ ਕੁ ਜਗ੍ਹਾ ਬਚਣੀ? ਥੋੜੀ ਜਗ੍ਹਾ ਬਚਣੀ ਹੈ ਤੁਹਾਨੂੰ।
ਆ ਸ਼ੀਸ਼ੇ ਅੰਦਰ ਕਰ ਪਹਿਲਾਂ,
ਸ਼ੀਸ਼ੇ ਅੰਦਰ ਕਰਕੇ ਸਾਈਡ ਨੂੰ ਕਰਕੇ ਲਾਈ।
ਮੈਂ ਤੈਨੂੰ ਦੱਸਦਾ। ਚੱਲ ਪਰਨੀਤ,
ਬਸ ਬਸ ਜਾਂਦੇ।
ਹੌਲੀ ਹੌਲੀ ਇੱਧਰ ਇੱਧਰ।
ਹੌਲੀ ਸਪੀਡ ਹੌਲੀ ਰੱਖ।
ਚੱਲ
ਅਤਰ ਦੇਖ ਪਰਲੇ ਪਾਸੇ।
ਨਹੀਂ ਨਹੀਂ,
ਆਉਂਦੇ।
ਲੱਗ ਗਈ।
ਹੋਰ ਕਰਦੇ।
ਬਸ ਠੀਕ ਹੈ, ਲੱਗ ਜਾ ਕਰੂ ਯਾਰ।
ਯਾਰ, ਕਿੱਥੇ ਅੱਗੇ ਮਾਰਨੀ ਗੱਡੀ।
ਹੋਰ ਹੁਣ ਉਹੀ ਬਸ।
ਹੋ ਗਿਆ
ਫਤਿਹ, ਤੂੰ ਕਿੱਥੇ ਗਿਆ? ਲੋ ਜੀ, ਲੱਗ ਗਈ ਗੱਡੀ।
ਕੀ ਚੁੱਪ ਕਰ। ਸਹੀ ਲੱਗ ਗਈ, ਅੰਦਰ ਆ ਗਈ।
ਆਪਣੇ ਉਹਨੇ ਘਰ ਦੇ ਨੂੰ ਜਗ੍ਹਾ
ਬਸ ਇੱਥੇ ਲੱਗੀ ਰਹਿਣ ਦੋ, ਹੁਣ ਸਵੇਰੇ ਕੱਢ ਲਾਂਗੇ।
ਰਹਿਣ ਦੋ ਇੱਥੇ
ਹਾਂ, ਫਿਰ ਇੱਥੇ ਰੱਖਾਂਗੇ।
ਹੋਰ।
ਤੇ ਅੱਜ ਤਾਂ ਰਹਿਣ ਦੋ ਇੱਥੇ ਹੀ। ਪਿੱਛੋਂ ਕਿਵੇਂ ਦਾ ਲੱਗਦਾ ਯਾਰ ਸਾਰਾ ਪਿੱਛੇ?
ਅੱਜ ਕਿਉਂ?
ਮੈਂ ਕਿਹਾ ਅੱਜ ਇੱਥੇ ਹੀ ਰਹਿਣ ਦੋ, ਬਾਹਰ ਨਾ ਹੁਣ ਕੱਢਿਓ।
ਨਹੀਂ, ਸਵੇਰੇ ਕੱਢਾਂਗੇ।
ਮੰਮੀ, ਉਹ ਦਮੂ ਗੇਟ ਲਾਇਆ।
ਸਹੀ ਹੈ ਨਾ ਜਗ੍ਹਾ?
ਮੰਨਦੇ ਹੋ ਡਰਾਈਵਰੀ?
ਡਰਾਈਵਰੀ ਤਾਂ ਓਨੀ ਕੁ ਜਿੰਨੀ ਕੁ ਆਪਣੇ ਦੂਜੇ ਪੋਰਚ
ਥੋੜੀ ਜਗ੍ਹਾ ਹੈਗੀ ਬਸ ਨਾ, ਸਪੇਸ।
ਜਿੰਨੀ ਕੋ ਆਪਣੇ ਦੂਜੇ ਪੋਰਚ।
'ਚ ਬਚਦੀ ਏ।
ਸਕੂਟੀ ਨਹੀਂ ਖੜਿਆ ਕਰਨੀ।
ਦੇ ਬੋਲੇ ਢੋਲਾ ਸਾਡਾ ਮਸਾਂ ਬੈਲ ਲਵਾਈ ਆਪਾਂ।
ਦੇਖੋ ਇਹ ਆਹ। ਓ ਵਾਓ।
ਅੱਛਾ, ਇਦਾਂ ਲੱਗ ਗਿਆ ਓਏ, ਵਾਹ ਜੀ ਵਾਹ।
ਹਾਂ,
ਇੱਕ ਪੀਸ ਥੁੜ ਗਿਆ।
ਕਿਹੜਾ ਥੁੜ ਗਿਆ ਹੁਣ?
ਹੁਣ ਸਵੇਰੇ ਆਉਣਾ ਪਰਲਾ ਪਾਸਾ।
ਅੱਛਾ, ਉਹ ਤਾਂ ਹੀ ਹੈ। ਉਹਨੂੰ ਕਹ ਡਿਜ਼ਾਈਨ ਪਾ ਦੇ ਉਧਰ ਕੋਈ। ਤੇ ਵਾਸ਼ ਬੇਸਿਨ ਕਿਵੇਂ ਰੱਖਣਾ ਭਾਜੀ ਉੱਤੇ?
ਕੋਸ਼ਿਸ਼ ਨਾ ਤੇ
ਇਹ ਨੀਵਾਂ ਨਹੀਂ ਲੱਗਦਾ ਜ਼ਿਆਦਾ? ਨੀਵਾਂ ਨਹੀਂ ਲੱਗਦਾ? ਨੀਵਾਂ ਲੱਗ ਰਿਹਾ।
ਨਹੀਂ, ਉੱਚਾ ਹੋਣਾ ਕਹਿੰਦਾ।
ਥੋੜਾ ਦੂਰ ਤੱਕ ਹੋਣਾ ਚਾਹੀਦਾ ਇਹ, ਉਰੇ ਤੱਕ ਇੰਨਾ ਹੋਣਾ ਆਪਾਂ।
ਇੰਨਾ ਉੱਚਾ ਕਰਨਾ?
ਟੂਟੀ ਉੱਚੀ ਆਉਣੀ ਹੈ ਨਾ ਫਿਰ। ਟੂਟੀ ਤਾਂ ਦੇਖ ਉੱਚੀ ਆਊਗੀ, ਇੱਥੇ ਆਊ ਟੂਟੀ ਵਾਸ਼ 'ਚ ਰੱਖ ਕੇ।
ਆ ਲੈ ਫੜ,
ਚੁੱਕ ਕੇ ਵੀ ਲੈ ਲਗਾ ਰੱਖ।
ਮੈਂ ਟੈਸਟ ਕਰਕੇ ਦਿਖਾਊਗਾ ਅਵਤਾਰ।
ਲਾ, ਉੱਚਾ ਹੋ ਗਿਆ ਹੁਣ।
ਲਓ ਜੀ,
ਨਾਲ ਕਹਿੰਦੇ ਹਵਾ ਚ ਲੱਗੂ ਇਹ।
ਹਵਾ 'ਚ ਲੱਗਿਆ।
ਇਹ ਕਦੋਂ ਹਵਾ ਚ ਲੱਗੂਗਾ?
ਹਵਾ ਕੀ ਤਾਂ ਹੈਗਾ ਦੇਖ।
ਉਹ ਥੋੜੀ ਹਵਾ 'ਚ ਲੱਗਿਆ। ਨਹੀਂ ਤੇ।
ਇਹ ਹਵਾ ਚ ਲੱਗਾ ਨੀਚੇ ਵਾਲਾ।
ਇੱਕ ਸਾਈਡ ਤੇ ਲੱਗੂ ਉਰੇ।
ਹਾਂ, ਉਹੀ ਆਊਗੀ। ਆਹ ਸਾਈਡ ਜਗ੍ਹਾ ਪਹਿਲਾਂ ਜਿਵੇਂ ਵਾਸ਼ ਟਾਵਲ ਟੂਵਲ, ਗੁਲਦਸਤੇ।
ਉਰੇ ਕੀ ਰੱਖੋਗੇ? ਗੁਲਦਸਤੇ। ਅੱਛਾ,
ਗੁਲਦਸਤੇ ਭਾਈ ਨਾ ਕਹੇ
ਜੀਬਾ ਕਰ ਦਵਾ ਆਪਾਂ।
ਹੈ।
ਸ਼ੀਸ਼ਾ ਪਾਪਾ।
ਸ਼ੀਸ਼ਾ ਇੱਥੇ ਲੱਗੂਗਾ।
ਥੋੜਾ ਸੈਂਟਰ ਚ ਨਹੀਂ ਚਾਹੀਦਾ ਜਿਵੇਂ?
ਉਹ ਆਪਾਂ ਗੋਲ ਸ਼ੀਸ਼ਾ ਲਵਾਵਾਂਗੇ, ਠੀਕ ਹੈ?
ਪੱਕਾ ਹੈ ਨਾ।
ਗੋਲ ਹੀ ਲੱਗਣਾ ਉਰੇ।
ਹੂੰ।
ਤੇ ਨਾਲ ਥੱਲੇ ਤਾਂ ਉਹ ਵੀ ਲਾਇਆ ਹੋਇਆ। ਕੀ? ਉਹ ਕੀ ਕਹਿੰਦੇ ਨੇ, ਵੁਡਨ ਆ ਜੋੜ ਜਾ।
ਇਹ ਮਾਮੀ, ਹੁਣ ਬਸ ਤੁਸੀਂ ਆ ਜਾਓ, ਹੁਣ ਆਪਾਂ ਫਿਰ ਆ ਇੱਧਰ ਆਇਆ ਨਾ, ਉਹ ਕਹਿੰਦਾ ਕਾਲੀ ਪੱਟੀ ਲਿਆਓ।
ਹਾਂ, ਉਹ ਬੜੇ ਲੋਕਾਂ ਸੋਹਣਾ ਲੱਗੂ।
ਅਸੀਂ ਕਹਿੰਦੇ ਕਾਲੀ ਪੱਟੀ ਬੜੀ ਲੱਗਣੀ।
ਉਧਰ ਰਾਏ ਦੀ ਵੋਟੀ ਦਾ ਫੋਨ ਆਇਆ ਹੋਇਆ। ਰਾਏ ਦੀ ਵੋਟੀ ਵੀ ਪੁੱਛਣ ਦੀ, ਦਿਖਾ ਘਰ ਦਿਖਾਓ।
ਉਹ ਪਿੱਛੇ ਮੈਕਸ ਮੈਕਸ ਦਿਖਾਇਓ, ਮੈਕਸ। ਆਹ ਰੂਮ ਆ ਤਿਆਰ ਹੋ ਗਿਆ, ਡਰਾਇੰਗ ਰੂਮ, ਉਹ ਰੂਮ ਤਿਆਰ ਹੋ ਗਿਆ, ਵਾਸ਼ਿੰਗ ਏਰੀਆ ਤਿਆਰ ਹੋ ਗਿਆ।
ਹੂੰ। ਸੋਨੂ, ਆ ਲਾ ਕੇ ਨਹੀਂ ਗਏ ਚੇਪੀਆਂ ਜੀ ਅੱਜ?
ਨਹੀਂ, ਉਹ ਕਹਿੰਦਾ ਲਾਉਣੀ ਨਹੀਂ, ਸਵੇਰੇ ਲਾਉਣੀ ਆ।
ਕਿ ਜੁੜਿਆ ਨਹੀਂ?
ਪਤਾ ਨਹੀਂ ਕੀ ਆ।
ਇੱਧਰ ਕੀ ਡੱਬ ਖੜੱਬਾ ਕਰ ਰੱਖਿਆ ਏ?
ਤਿੰਨ ਆਪਾਂ ਨੇ ਜਿਹੜੇ ਬਬਲੂ ਹੋਣੀ ਸੀ ਉਹ ਤੋਰਤੇ ਸੀਗੇ, ਹੁਣ ਆਪਾਂ ਨਵੇਂ ਬੰਦੇ ਲਿਆਏ ਨੇ ਇੱਧਰ ਕੰਮ ਵਾਸਤੇ। ਆਹ ਦੇਖੋ, ਆਹ ਤਿੰਨ ਬੰਦੇ ਲਿਆਏ ਹੋਏ ਅਸੀਂ।
ਪਾਪਾ, ਡਸਟ, ਡਸਟ ਪੈਨ ਕਿਹਾ ਸੀ।
ਆਹ ਤਿੰਨ ਬੰਦੇ ਕੰਮ ਵਾਲੇ ਲਿਆਂਦੇ। ਫਿਰ ਡਸਟ ਪੈਨ ਕਿੱਥੇ ਆ?
ਡਸਟਬਿਨ ਉਹ ਸੀ, ਡਸਟ ਪੈਨ।
ਕਿੱਥੇ ਆ ਫਿਰ
ਪੈਨ ਬੁਟੀਕ ਵਾਲੇ ਸੰਧੂ ਤੇ ਪਿਆ।
ਉਹ ਜਿਹੜਾ ਬੁਟੀਕ ਵਾਲਾ ਲੱਗਿਆ ਹੈ।
ਉਹ ਡਸਟ ਪੈਨ? ਕਿੱਥੇ ਆ ਉਹ ਯਾਰ?
ਆ ਸੀ।
ਹਾਂ, ਉਹ ਹੁੰਦਾ ਡਸਟ ਪੈਨ।
ਇਹ ਹੈ ਡਿਲੀਵਰੀਆਂ।
ਤੁਸੀਂ ਇਹ ਡਸਟਬਿਨ ਹੈ।
ਅਰੇ ਲੱਗਣਾ ਇਹ। ਠੀਕ ਹੈ, ਠੀਕ ਹੈ। ਹੋਰ
ਤੇ ਸਾਡੇ ਰਾਜੇ ਦਾ ਫੋਨ ਆਇਆ ਹੋਇਆ ਤੇ ਇੱਧਰ ਜਿਹੜੇ ਨੌਕਰ ਨੇ ਉਹ ਬਾਈ ਬੈਠਣਾ ਨਹੀਂ ਹੈਗਾ, ਚਲੋ ਚਲੋ ਕੰਮ ਕਰੋ,
ਭਰਾ ਦੇ ਤੁਹਾਨੂੰ ਆਹ ਭਰਾ ਝਾੜੂ ਜਿਹੜਾ ਮੈਂ ਖਰੀਦਿਆ ਨਹੀਂ ਹੈਗਾ।
ਕੋਈ ਰੈਸਟ ਨਹੀਂ।
ਤੁਹਾਨੂੰ ਤੇ ਅੱਜ ਲੱਗੇ ਸੀ।
ਇੱਕ ਜੈਂਟਸ ਆਇਆ ਹੋਇਆ, ਤਿੰਨ ਲੇਡੀਜ਼।
ਨਾ ਨਾ, ਤੋੜ ਹੀ ਛੱਡਿਆ ਕਿਸੇ ਨੇ, ਡਸਟ ਪੈਨ ਹੀ ਤੋੜ ਛੱਡਿਆ ਦੱਸ।
ਕਰੋ ਕਰੋ।
ਗਗਨ ਦਾ ਮੁੰਡਾ ਵੀ ਪੂਰਾ ਦਿਹਾੜੀ ਦਾ ਮੁੱਲ ਦੇਣ ਡਿਆ, ਉਹ ਵੇਖੋ ਉਧਰ।
ਆਓ ਫਤਿਹ ਲੱਗਾ ਦੇਖ।
ਇੱਧਰ ਫਤਿਹ ਵੀ ਪੂਰਾ ਆਪਣਾ ਯੋਗਦਾਨ ਪਾ ਰਿਹਾ ਕੰਮ 'ਚ।
ਆਓ ਦੇਖ। ਕੀ ਪਤਾ ਹੁਣੇ ਫੋਨ ਆਇਆ ਸਾਡੇ ਤੇ।
ਯਾਰ, ਪਲਾਸਟਿਕ ਦੀਆਂ ਚੀਜ਼ਾਂ ਸੁੱਟਣ ਤੇ
ਬੰਦੇ ਹੋ, ਬੈਠਣਾ ਨਹੀਂ ਹੈਗਾ ਭਾਈ, ਕੰਮ ਕਰੋ ਕੰਮ।
ਆ ਗੱਤੇ ਤਾਂ ਸਾਰੇ ਲੈ ਜਾਣੇ ਗੱਦੀ ਵਾਲੇ ਨੇ।
ਅੱਧੀ ਦਿਹਾੜੀ ਕੱਟ ਦਾਂਗੇ ਤੁਹਾਡੀ, ਤਾਂ ਖੜੇ ਹੋ।
ਉਹ ਕਰਦੇ ਆ ਭਰਾ, ਮੈਨੂੰ ਆਪਣੇ ਭਰਾ ਭਾਬੀ ਨਾਲ ਗੱਲ ਤੇ ਕਰ ਲੈਂਦੇ।
ਐ ਨਹੀਂ, ਐ ਨਹੀਂ। ਭਰਾ ਭਾਬੀ, ਭਰਾ ਭਾਬੀ ਕਿਵੇਂ?
ਹੋਰ ਭਰਾ ਤੇ ਭਾਬੀ ਨਾਲ ਗੱਲ ਤੇ ਕਰ ਲੈਂਦਾ ਮੈਂ ਮੈਨੂੰ।
ਅੱਛਾ,
ਬਾਕੀ ਵਾਲਾ
ਵੀਡੀਓ ਕਾਲ ਆਈ ਹੈ।
ਹੋਰ ਵੀਡੀਓ ਕਾਲ ਤੇ ਗੱਲ ਕਰ। ਕੰਮ ਕਰ ਸੁੱਖ ਨਾਲ ਬਹੁਤ। ਲਓ ਜੀ, ਸਫਾਈ ਅਸੀਂ ਕਰਤੀ, ਝਾੜੂ ਝੂੜੂ ਦਿੱਤਾ ਲਾ, ਮੋਟਾ ਮੋਟਾ ਲਾਇਆ, ਪਰ ਮਿੱਟੀ ਬਹੁਤ ਆ, ਤੁਹਾਨੂੰ ਕੈਮਰੇ 'ਚ ਨਹੀਂ ਦਿਖ ਰਹੀ ਡਸਟ। ਲਓ ਜੀ, ਛੇਤੀ ਹੁਣ ਸੋਨੂ ਹੋਰਾਂ ਨੇ ਸ਼ਿਫਟ ਕਰਨਾ ਤੇ ਸਾਨੂੰ ਵੀ ਬੜੀ ਕਾਹਲੀ ਸੋਨੂ ਦੀ ਛੇਤੀ ਸ਼ਿਫਟ ਹੋਣਾ, ਤਾਂ ਸਫਾਈ ਕਰਾਉਂਦੇ ਨਾ।
ਉਹਨਾਂ ਨੇ
ਜਸਟ ਪੈਨ ਗਿਆ
ਡਸਟਬਿਨ ਨਹੀਂ, ਡਸਟ ਪੈਨ, ਡਸਟਬਿਨ ਨਹੀਂ ਹੁੰਦਾ ਨਾ ਹੈ ਫਤਿਹ।
ਲਿਆ ਤਾਂ ਲਿਆ ਤਾਂ ਮੈਨੂੰ ਦੇ ਦੋ।
ਲੈ ਦੇਖੋ ਜੀ, ਬਾਕੀ ਬਬਲੂ ਹੋਰੀ ਕੰਮ ਕਹਿੰਦੇ ਨੇ ਵੀ ਜੇ ਸਾਰਾ ਕੰਮ ਨਿਬੜਿਆ ਹੁੰਦਾ ਨਾ।
ਜੇ ਉਹ ਤੇ ਕੱਟਿਆ ਕਿੰਨਾ ਸੋਹਣਾ।
ਹੋਰ ਆਹ ਦੇ ਕਿੰਨਾ ਸੋਹਣਾ ਕੱਟੇ ਹੋਈ ਟਾਇਲ ਜੀ ਦੇਖ।
ਜਿਹੜੀ ਆਪਣੀ ਕੱਟੀ ਵੇਖ, ਕੱਟੀ ਥੋੜਾ ਤੋੜੀ।
ਆਪਣੀ ਤੇ ਜਿਹੜੀ ਇੱਥੇ ਟਾਇਲ ਲੱਗੀ ਟੂਟੀਆਂ ਤੇ ਮਿਸਤਰੀ ਕਹਿੰਦਾ ਸੀ ਟੂਟੀਆਂ ਦੇ ਮਗਰ ਕੋਈ ਟਾਇਲ ਹੀ ਨਹੀਂ ਲਾਉਂਦਾ। ਉਹ ਤੇ ਧੱਕੇ ਨਾਲ ਲਵਾਈ ਸੀ ਉਹਨੂੰ ਕਹਿ ਕੇ।
ਆਹੋ, ਸੁਣਿਆ ਸੁਣਿਆ ਹੀ ਕਹਿੰਦਾ
ਹਾਂ, ਕਹਿੰਦਾ ਟੂਟੀ ਦੇ ਮਗਰ ਕੌਣ ਟਾਇਲ ਲਾਉਂਦਾ, ਕਹਿੰਦਾ ਕੋਈ ਨਹੀਂ ਲਾਉਂਦਾ।
ਕਹਿੰਦਾ ਪਈ ਕੀ ਹੈ।
ਸੌਦਾ ਕੌਣ
ਲੈੜੀ ਆ ਸੱਟਿਆ ਸਾਡਾ ਤੇ ਸੌਦਾ ਨਹੀਂ ਹੈਗਾ, ਮਤਲਬ ਉਹ ਰਹਿਣ ਕੋਈ।
ਮਤਲਬ ਉਹ ਹੀ ਰਹਿੰਦ ਕੁਝ ਨੰਗੀਆਂ ਮਿਰਚਾਂ ਨੂੰ ਲੂਣ ਜਿਹਾ ਪਿਆ ਸੀ। ਆ ਚੱਕ ਲੈ ਇਹ ਚੀਜ਼ਾਂ, ਕੋਈ ਪਤਾ ਨੀ ਕਿਹਦੀ ਲੋੜ ਪੈ ਜੇ।
ਆਹ ਤਾਂ ਰੱਖ ਲੈ ਬੱਬੀ ਦਾ ਸਮਾਨ ਮੈਨੂੰ ਲੱਗਦਾ।
ਆ ਰੇਗ ਮਾਰ ਗਿਆ, ਮੈਂ ਤਾਂ ਘਸ ਗਿਆ ਸੀ ਸਾਰਾ। ਨੀ ਕਲੀ ਜੀ ਗਲਾ ਚੀਰਦੀ ਜਾਂਦੀ ਆ।
ਇਹ ਤਾਂ ਯੂਜ਼ ਕੀਤੇ ਹੋਏ ਨੇ।
ਸੁੱਟ ਦੇ, ਉਹ ਕਿਹੜਾ ਟਾਈਮ ਤੇ ਲੱਭਣੇ ਮੌਕੇ ਤੇ ਸਾਨੂੰ ਇਹ।
ਚਲੋ ਕਰੋ ਕਰੋ ਕੰਮ ਛੇਤੀ, ਸਵਾ ਚੌ ਫਟਾਫਟ ਕਰੋ ਕੰਮ, ਅੱਜ ਕੰਮ
ਹੈ
ਆ ਥੋੜਾ ਬੱਚਾ ਝਾੜੂ ਮਾਰ ਦਿਹਾੜੀ ਤੇ।
ਨਿਬੜਨਾ ਚਾਹੀਦਾ।
ਨਿਬੇੜਤਾ, ਬਸ ਥੋੜਾ ਹੀ ਰਹਿ ਗਿਆ ਮੇਰਾ। ਮਿੱਟੀ ਉਹ ਡਸਟ ਨਿਕਲ ਗਈ, ਬਾਹਰਲਾ ਬੂਹਾ ਖੋਲਿਆ ਤਾਂ।
ਕੀ
ਆ ਇੱਕ ਤਾਂ ਪੱਖਿਆਂ ਵਾਲਾ ਸਮਾਨ ਜਿਹੜਾ ਵਾਪਸ ਕਰਨਾ ਹੈ, ਇਹ ਫੜੋ। ਆ ਪਿਆ ਉੱਤੇ ਥੈਲਾ,
ਪੇਜ ਦਾ ਰਹਿ ਗਿਆ ਥੋੜਾ ਬਹੁਤਾ, ਆਹ ਰਹਿ ਗਿਆ ਛੋਟੇ
ਕਰਿਓ
ਉਹ ਪਿਆ।
ਲੱਗਣ ਵਾਲਾ ਰਹਿ ਗਿਆ ਕੁਛ।
ਹਾਂ, ਐ ਤਿੱਖੇ ਨਾਲ ਲੱਥਣਾ ਵਾ। ਬਬਲੂ ਕਹਿ ਰਿਹਾ ਸੀ, ਕਹਿੰਦਾ ਉਹ ਗੂੰਦ ਬਹੁਤ ਲਾਉਂਦੇ ਨੇ ਕਹਿੰਦਾ।
ਲੱਗਣ ਦਾ ਰਹਿ ਗਿਆ ਥੋੜਾ ਬਹੁਤਾ। ਹਾਂਜੀ ਹਾਂ, ਬਸ ਇੱਕ ਦੋ ਦਿਨਾਂ ਤੱਕ ਕਰਵਾ ਕੇ ਨਾ
ਸਾਡਾ ਆਹ ਬੰਦਾ ਗੱਲਾਂ ਤੇ ਲੱਗਿਆ ਹੋਇਆ,
ਪੇਮੈਂਟ ਮੰਗ ਰਿਹਾ ਪਾ ਦੋ ਫਿਰ ਮੇਰਾ ਫੋਨ
ਤੇ
ਇਹਦੀ ਦਿਹਾੜੀ ਕੱਟਾਂਗੇ ਅੱਜ
ਕਰਾ ਉਹ ਖੁੱਲ ਗਿਆ ਤੇ ਫਿਰ ਸਮਾਨ ਰੱਖ ਲਾਂਗੇ।
ਤੇ ਦਿਹਾੜੀ ਕੱਟੀ ਜਾਊ।
ਦਿਖਾਵਾਂਗੇ ਤੁਹਾਨੂੰ ਅੱਜ ਮੈਂ। ਕਿ ਕੁਲਵਿੰਦਰ ਨੂੰ ਪਤਾ ਨਹੀਂ ਕਿੰਨੇ ਕਿਹਾ ਵੀ ਕਾਲਾ ਪੱਥਰ ਸੈਲਫ ਤੇ ਨਹੀਂ ਲਵਾਈਦਾ, ਲੜਾਈ ਝਗੜਾ ਹੁੰਦਾ।
ਉਹ ਕਹਿੰਦੇ ਹੋਣੇ ਹੁਣ ਇਹਨਾਂ ਨੇ ਚਿੱਟਾ ਲਵਾ ਲਿਆ ਕੁਲਵਿੰਦਰ ਨੇ, ਤਾਂ ਕਰਕੇ ਉਹਨਾਂ ਨੇ ਕਹਿਤਾ ਹੋਣਾ ਵੀ ਕਹਿੰਦਾ ਹੁਣ ਇਹ ਗੱਲ ਕਹਿ
ਹਾਂ, ਕਹਿੰਦੇ ਢਿੱਡ ਦੇਖੋ ਆਪਣਾ। ਉਹ ਜਿਹੜੇ ਅੱਜ ਆਏ ਹਨ ਉਹਨਾਂ ਦੇ ਠੇਕੇਦਾਰ ਵੀ ਬਬਲੂ ਨਾਲ ਦੇ, ਉਹਨਾਂ ਦੇ ਵੀ ਢਿੱਡ ਸੀਮਟ ਦੀਆਂ ਬੋਰੀਆਂ ਬੋਰੀਆਂ ਜਿਹੜੇ ਆ ਉਹਨਾਂ ਦੇ।
ਕਿੱਥੇ ਕਿੱਥੇ ਹੈ?
ਬਬਲੂ ਕਹਿੰਦਾ ਨਾ ਵੀਡੀਓ
ਚਲੋ ਲੇਬਰ ਦੀ ਚਾਹ ਬਣ ਗਈ ਹੁਣ, ਟੀ ਟਾਈਮ ਹੈ ਲੇਬਰ ਦਾ।
ਚਲੋ ਆ ਜਾਓ।
ਲਓ ਜੀ, ਇੰਨੀ ਕੁ ਕਰਤੀ ਸਫਾਈ ਆਪਾਂ ਹਨਾ ਫਤਿਹ।
ਪਾਣੀ ਪਾਣੀ ਦੇ, ਪਾਣੀ ਦੇ।
ਹੋਰ ਨਾ ਨੀ ਹਜੇ ਫੇਰ ਕਰਨਾ ਨੇ।
ਹੁਣ ਤਾਂ ਕਾਲਾ ਹੋਣਾ ਰੰਗ।
ਇਧਰ ਬਾਰੀਆਂ ਬੁਰੀਆਂ ਬੰਦ ਕਰੋ ਯਾਰ,
ਬਾਰੀ ਕਰ ਦੋ ਯਾਰ, ਉਧਰ ਦਾ ਬੂਹਾ ਬੰਦ ਕਰ ਦੋ।
ਕਰਤਾ ਕਰਤਾ ਕਰ ਦੇ।
ਆ ਨਹੀਂ ਕਰਨੀ ਬਾਰੀ ਬੰਦ।
ਅਜੇ ਇਹ 'ਚ ਪਾਣੀ ਘੱਟ ਲੱਗਦਾ ਯਾਰ।
ਆ ਟੂਟੀ ਪਾਣੀ ਘੱਟ ਵਰਤਿਆ ਜਾਂਦਾ।
ਉੱਤੇ ਤਾਂ ਮੇਰਾ ਹੱਥ ਨਹੀਂ ਪਹੁੰਚਣਾ ਤੇ।
ਚਲੋ ਬਸ, ਚਲੋ ਫਤਿਹ। ਫਤਿਹ ਨੇ ਪੂਰੇ ਕੱਪੜੇ ਆਪਣੇ ਗੰਦੇ ਕਰ ਰੱਖੇ ਨੇ। ਜੇ ਵੀ ਫਤਿਹ ਆਪਣੇ ਕਿੰਨਾ ਕੰਮ ਕੀਤਾ ਹੈ ਫਤਿਹ ਨੇ, ਦੇਖੋ।
ਕੰਮ ਤਾਂ ਕੀਤਾ ਹੀ ਅੜਿਆ ਉਹਨੇ।
ਪਾਪਾ, ਹੁਣ ਮੇਰਾ ਹੱਥ ਫੜ ਕੇ ਦੇਖੋ।
ਕੰਮ ਕਿਹੜਾ ਨੇ।
ਲਈ ਹਾਈ ਇਹਨਾਂ ਠੰਡਾ ਆ, ਲੈ ਕੇ ਚਲੋ, ਲੈ ਕੇ ਚਲੋ ਪੁੱਤ, ਇਹਨੂੰ ਧੋਣਾ ਹੈ, ਵਾਪਸ ਕਰਨਾ ਹੈ।
ਕਿਉਂ?
ਲਾਈਟਾਂ ਜਗਦਾ ਕਿਹੜਾ ਜਿਹੜਾ ਸੋਚਿਆ।
ਆ ਜਾਓ ਭਾਈ, ਆ ਜਾਓ, ਲਿਕੜ ਆਓ,
ਪਿੱਛੇ ਡੱਕੀ ਜਾਊਗੀ।
ਉਧਰੋਂ ਤਾਲੀ ਦੇ ਤਾਲੇ ਦੀ ਚਾਬੀ ਲਿਆ, ਉਹ ਤਾਂ ਕਹਿੰਦਾ ਮੈਂ ਇੱਥੇ ਸੌਣਾ ਸਾਰਾ।
ਆਹ ਤਾਂ ਕਰ ਦੋ।
ਬੰਦ ਕਰ।
ਲਿਕੜ ਆਓ, ਲਿਕੜ ਆਓ ਬਾਹਰੇ।
ਨਿਕਲ ਨਹੀਂ ਅੰਦਰ ਵਾਲੇ।
ਬੰਦ ਤਾਂ ਕਰ ਦੋ।
ਸਾਡੇ ਤਾਂ ਹੀ ਬੋਲਦੇ ਨੇ ਮਾਲਵੇ 'ਚ।
ਪਾਪਾ, ਕਿੱਧਰ ਲਾਓ, ਕਿੱਧਰ ਲਾਓ, ਕਿੱਧਰ ਕਿੱਧਰ ਲਾਓ, ਕਿੱਧਰ ਲਾਓ,
ਕਿੱਦਣ ਕਹੋ, ਕਿੱਦਣ ਕਹੋ,
ਆਹ ਨੀ ਪਤਾ ਲੱਗਦਾ।
ਮਾਝੇ 'ਚ ਬੋਲਦੇ ਨੇ ਕਿੱਦਣ ਕਹੋ, ਕਿੱਦਣ ਕਹੋ।
ਮਾਝਾਂ ਤਾਂ ਬਹੁਤ ਵਧੀਆ ਜਾਂਦੇ ਨੇ, ਮਾਝਾਂ
ਹੈਂ,
ਕਿੱਧਰ ਕੋ, ਕਿੱਧਰ ਕੋ,
ਦੀ ਕੀ ਗੱਲ ਆ।
ਮਾਲਵੇ ਵਾਲੇ ਕਹਿੰਦੇ ਨੇ ਲਿਕੜੋ ਛੇਤੀ ਬਾਹਰ।
ਓਕੇ, ਇਦਾਂ।
ਕਿੱਧਰ ਕੋ।
ਉਹ ਪਿੱਛ ਬਹੁਤ ਰਹਿ ਗਈ ਲੋ ਵਾਸ਼ਿੰਗ ਏਰੀਆ ਦੀ ਲਾਈਟ ਚੱਲਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਵਾਸ਼ਿੰਗ ਏਰੀਆ ਦੀ ਲਾਈਟ ਨਹੀਂ ਲੱਗੀ, ਇਧਰੋਂ ਆਪੇ ਚਾਨਣ ਪੈ ਰਿਹਾ।
ਉਹ ਚੱਲ।
ਉਹ ਤੋੜਤਾ, ਤੋੜਤਾ ਨਾ, ਉਹ ਮੋੜਨਾ ਸੀਗਾ ਉਹ।
ਹੋਏ ਹੋਏ, ਇਹ ਕੀ ਲੱਗਣਾ ਈ? ਮੋੜਨਾ ਨਹੀਂ ਕਿਤੇ।
ਹੋਰ
ਆਹੋ,
ਪਾਪਾ, ਕੀ ਟੁੱਟ ਗਿਆ?
ਉਹ ਵੀ ਬੇਅਕਲੇ ਕਿਹੜੇ ਤੇ ਖੜਾ ਕਰਕੇ ਰੱਖੇ ਮਾਰ ਵਾਲਾ ਕੋਈ।
ਕੀ ਟੁੱਟ ਗਿਆ ਸੀ? ਕੀ ਟੁੱਟ ਗਿਆ ਸੀ?
ਉਹ ਪੁੱਤ ਪੱਟੀ ਜਿਹੀ ਸੀ ਇੱਕ।
ਆ ਲਾਈਟ ਇੱਧਰ ਨਹੀਂ, ਇੱਧਰੋਂ ਬੰਦ ਹੋਣੀਆਂ ਨੇ।
ਆ ਜਾਓ ਯਾਰ, ਆ ਜਾਓ ਬਾਹਰ। ਇੱਥੋਂ ਬੰਦ ਹੋਣੀ ਨੇ ਔਰ ਇਹ ਸੀ ਉੱਥੋਂ।
ਹੈ ਨਹੀਂ ਕੋਈ ਲਾਈਟ, ਉਹ ਤਾਂ ਬੰਦ ਕਰ ਰੱਖੇ ਇਹਨਾਂ ਨੇ।
ਲਾਈਟਾਂ ਦੇ ਨਾਲ ਹੀ ਇਹਨਾਂ ਦੇ ਸੋਚਿਓ ਲਾਈਟਾਂ ਦੇ। ਆ ਇੱਕ ਉਰੇ ਆ, ਕੰਜਰ ਉੱਪਰ ਬਲਬ ਦਾ।
ਪਤਾ ਉਹ ਤਾਂ ਕਰਕੇ ਆਓ।
ਕਿੱਥੋਂ ਆਏ ਨੇ?
ਚੱਲ ਕੇ ਕਰ ਦੋ।
ਹੁਣ ਦੇ ਨਹੀਂ ਇੱਧਰ।
ਚੱਲ ਰਹਿਣ ਦੋ, ਆ ਜਾਓ, ਕੁਝ ਨਹੀਂ ਹੁੰਦਾ।
ਚਲ ਆ ਜਾ।
ਚਲੋ ਚਲੋ, ਆ ਜਾਓ, ਆ ਜਾਓ, ਆ ਜਾਓ।
ਹੌਲੀ ਓਏ। ਚੱਲ ਫਤਿਹ, ਤੂੰ ਕਿਵੇਂ ਪੌਣਾ ਥਾਲੀ ਚੱਕਿਆ?
ਸਵਾਗਤ।
ਰੋਟੀ ਲੈਣ ਚੱਲਾ।
ਇਹ ਰੋਟੀ ਲੈਣ ਆਇਆ ਕਿ ਰੋਟੀ ਲੈਣ ਚੱਲਾਂ ਮੈਂ? ਪਤਾ ਰੋਟੀ ਲੈਣ ਆਇਆ ਸੀ।
ਚਲੋ ਭਾਈ, ਚਲੋ।
ਚਲੋ ਬਾਏ।
ਆਂਦੀ ਆ ਜਾ।
ਆ ਥੋੜੀ ਲਾਈਟ ਕਿਉਂ ਬੰਦ ਕਰਨੀ?
ਉਹ ਬਸ ਹੁਣ ਇੱਕ ਲਾਈਟ ਚੱਲੇ ਰਹਿਣ, ਚੱਲਦੇ ਰਹਿਣ ਦੋ।
ਨਹੀਂ ਚੱਲਦੀ ਰਹਿੰਦੇ, ਉਧਰ ਤਾਲੇ ਦੀ ਚਾਬੀ ਲਿਆਓ, ਮੈਂ ਤਾਲਾ ਲਾ ਕੇ ਆਵਾਂ ਗੇਟ ਨੂੰ। ਉਧਰ ਭੇਜ ਕੇ ਹੁਣ ਚਾਬੀ ਲੈ ਕੇ।
ਹੁਣ ਕਿਹਨੂੰ ਪਤਾ ਕਿਸੇ ਨੇ ਆਉਣਾ ਨਹੀਂ ਹੈਗਾ ਚੰਗੀ ਤਰ੍ਹਾਂ ਛੇਤੀ।
ਚਾਬੀਆਂ ਪਤਾ ਦੇਖੀ, ਮੇਰੀ ਗੱਲ ਸੁਣ, ਉਹਨਾਂ ਨੂੰ ਕਹੀ ਕਿੱਥੇ ਪਈਆਂ, ਜਿਹੜਾ ਸ਼ੀਸ਼ਾ ਨਾ, ਸ਼ੀਸ਼ੇ ਦੇ ਜਿਹੜਾ ਸਾਈਡ ਤੇ ਛੋਟੀ ਜਿਹੀ ਖੁੱਲਣ ਵਾਲੀ ਬਾਰੀ ਜੀ, ਉਹਦੇ ਚ ਪਈਆਂ ਚਾਬੀਆਂ।
ਆਹੋ, ਗੱਡੀ ਲੋਕ ਲਾਈਏ।
ਗੱਡੀ ਲੋਕ।
ਸ਼ਾਬਾਸ਼।
ਤੇ ਟਾਈਮ ਹੋ ਗਿਆ 9:30 ਵਜੇ ਦਾ ਤੇ ਅਸੀਂ ਹੁਣ ਆਪਣੀ ਲੇਬਰ ਨੂੰ ਪਿਆਵਾਂਗੇ ਚਾਹ। ਤੇ ਇੱਧਰ ਲੇਬਰ ਹੱਥ ਧੋ ਰਹੀ ਹੈ ਹੁਣ, ਕਹਿੰਦੇ ਹੱਥ ਧੋ ਕੇ ਫਿਰ ਚਾਹ ਪੀਣੀ ਹੈ।
ਬਾਲ ਮਜ਼ਦੂਰੀ ਵੀ ਕਰਵਾਈ ਆਪਾਂ ਅੱਜ। ਖਾਂਸੀ ਦਵਾਈ ਵਾਧੂ ਪਈ ਹੈ, ਭਾਵੇਂ ਨਾ ਹੋ ਖਾਂਸੀ ਦਵਾਈ ਨਾਲ ਹੈ।
ਕਾਟੂ ਆਈ, ਕਾਟੂ ਆਈ।
ਆ ਜਾਓ, खांसी की दवाई की घाट है हमारे घर पे, ਵਾਧੂ ਖਾਂਸੀ की दवाई।
ਨਮੂਨ ਲਿਆਓ, ਹੁਣ ਚਾਹ ਕਰੋ ਗਰਮ।
ਗਰਮ ਤਾਂ ਚਾਹ ਹੈਗੀ ਹੈ, ਡਰਾਇੰਗ ਰੂਮ 'ਚ ਪਈ ਹੈ।
ਆ ਫੋਨ ਮੇਰਾ ਹੈ?
ਹਾਂਜੀ, ਤੁਹਾਡਾ।
ਲੈ ਫੜਾ ਫਿਰ।
ਚਲੋ ਫੜਾਓ।
ਇੱਕ ਦਾ ਫੋਨ ਲੈ।
ਅਸੀਂ ਚਾਹ ਵਾਲੇ ਵੀ ਰੱਖੇ ਨੇ ਨਾਲ।
ਹਾਂ, ਦੇਖੀ ਉਹਦੇ।
ਚਾਏ ਵਾਲੇ ਚਾਏ ਲਾਓ। ਇਹ ਹੱਥ 'ਚ ਕੀ ਹੋ ਗਿਆ?
ਪਤਾ ਨਹੀਂ ਯਾਰ, ਮਾਸ ਫਟ ਗਿਆ ਇੱਕਦਮ, ਦਰਦ ਕਰੀ ਜਾਂਦਾ।
ਅੱਛਾ।
ਮਾਸ ਫਟ ਗਿਆ ਤੇ ਵੀ ਨਹੀਂ ਪਤਾ ਲੱਗਿਆ।
ਦਿਖਾਈ ਖੋਲ ਕੇ।
ਏਦਾਂ ਦੇ ਸਰੀਰ ਹੋਏ ਪਏ, ਮਾਸ ਫਟਿਆ ਦਾ ਵੀ ਨਹੀਂ ਪਤਾ ਲੱਗਦਾ।
ਅਰੇ ਮਾਸ ਅੰਦਰੋਂ ਫਟਿਆ, ਬਾਹਰੋਂ ਨਹੀਂ ਫਟਿਆ।
ਉਹੀ ਤਾਂ ਗੱਲ ਹੈ, ਅੰਦਰੋਂ ਫਟ ਗਿਆ, ਤੂੰ ਐਕਸਟਰਾ ਕਰਾ ਕੇ ਆਈ।
ਨਹੀਂ, ਉਹ ਕਹਿ ਰਿਹਾ ਮੈਨੂੰ, ਕਹਿੰਦਾ ਦਿਖਾਈ ਖੋਲ ਕੇ।
ਓਹੋ, ਲਿਆਓ ਲਿਆਓ ਜਵਾਕੋ। ਆ ਕੀ ਕਰਤਾ? ਸਾਰੀ ਸੈਟਿੰਗ ਇਹਨੇ ਚੇਂਜ ਕੀਤੀ ਮੇਰੇ ਫੋਨ ਦੀ।
ਤੇ ਲਓ ਤੁਹਾਨੂੰ ਇੱਕ ਚੀਜ਼ ਦਿਖਾਉਣਾ ਮੈਂ। ਆ ਜਿਹੜਾ ਬਬਲੂ ਸਾਡਾ ਜਿਹੜਾ ਟੈਲਾਂ ਦਾ ਮਿਸਤਰੀ ਸੀਗਾ, ਉਹ ਦੇਖੋ ਸਾਡੇ ਵਾਸਤੇ ਆਹ ਚਕਲੇ ਬਣਾ ਕੇ ਗਿਆ। ਕਹਿੰਦਾ ਜਿਹੜਾ ਵੇਸਟ ਜਿਹੜੀ ਬਚ ਜਾਂਦੀ ਹੈ ਨਾ, ਉਹਦੀ ਸਾਨੂੰ ਇਹਨੇ ਚਕਲੇ ਬਣਾ ਕੇ ਦੇ ਗਿਆ। ਇੱਕ, ਦੋ ਤੇ ਆ ਤਿੰਨ। ਹਜੇ ਹੋਰ ਪਏ ਨੇ ਤਿੰਨ, ਦੋ ਤਿੰਨ ਹੋਰ ਪਏ ਨੇ। ਕਹਿੰਦਾ ਵੀ ਤੁਸੀਂ ਯਾਦ ਕਰੋਗੇ ਨਾਲੇ ਮੈਨੂੰ, ਨਾਲੇ ਰੋਟੀਆਂ ਬਣਾਓਗੇ, ਨਾਲੇ ਯਾਦ ਕਰੋਗੇ। ਆਹ ਕਿੰਨੇ ਸੋਹਣੇ ਬਣਾਏ ਨੇ,
ਹਾਂ ਵੀ ਜੀ, ਬਹੁਤ ਸੋਹਣੇ ਲੱਗਦੇ ਨੇ।
ਹਨਾ?
ਹਾਂ, ਵਧੀਆ।
ਵਧੀਆ ਬਣ ਗਈ। ਛੇ ਲੈ ਕੇ ਆਇਆ, ਛੇ ਬਣਾਤੇ ਸੀ ਉਹਨੇ।
ਅੱਛਾ,
ਜਿਹੜੀ ਬਚੀ ਸਾਰੀ ਲਾਤੀ ਉਹਨੇ।
ਚਲੋ ਵਧੀਆ, ਨਾਲੇ ਵੇਸਟ ਨਹੀਂ ਹੋਈ।
ਤੇ ਲਓ ਜੀ, ਆਪਾਂ ਹੁਣ ਚੱਲੇ ਆ ਸੰਗਰੂਰ ਤੇ ਨਾਲ ਫਤਿਹ ਸਿੰਘ ਤੇ ਪਰਨੀਤ ਨਾਲ ਜਾਣਗੇ। ਤੇ ਇੱਧਰ ਅਮਨਪ੍ਰੀਤ ਕੌਰ ਜੀ ਲੱਗੇ ਨੇ ਕੰਮ ਧੰਦੇ ਕਰਨ ਆਪਣੇ ਫੋਨ ਦੇ ਵਿੱਚ।
ਅਸੀਂ ਕਦੇ ਬੂਟ ਪਾ ਲਏ, ਕਦੇ ਬੂਟ ਪਾ ਲਏ, ਪਾ ਲਓ, ਪਾ ਲਓ ਹੁਣ, ਪਾ ਲਓ।
ਹੂੰ।
ਨਾ ਅੰਦਰ
ਲਗਾਤਾਰ ਫੋਨ ਦੇ ਵਿੱਚ ਚੈਟ ਹੋ ਰਹੀ ਹੈ।
ਆ ਬੰਨੋ, ਆ ਬੰਨੋ, ਬੰਦ ਹੁਣ,
ਤੇ ਉੱਧਰ ਸਾਡੀ ਵੱਡੀ ਭਰਜਾਈ ਰੁੱਸੀ ਬੈਠੀ ਹੈ
ਬੰਦ ਹੁਣ, ਬੰਦ ਹੋ, ਬੰਦ ਹੋ, ਬੰਦ ਹੋ, ਨਹੀਂ ਚਾਹ ਪੂਰਾ ਹੋ ਜਾਊਗਾ।
ਤੇ ਉੱਧਰ ਛੋਟੀ ਭਰਜਾਈ
ਹਾਏ ਹਾਏ, ਖੜਨ ਨਹੀਂ ਦਾ ਪਤਾ ਦੀ ਜੀਭ ਨਹੀਂ ਖੜਨ ਦੀ ਕਿਤੇ।
ਬੰਦ ਹੋ, ਬੰਦ ਹੋ, ਕੁਛ ਨਹੀਂ ਹੁੰਦਾ, ਬੰਦ ਬੰਦ।
ਤੇ ਇੱਧਰ ਪਰਨੀਤ ਵੀ ਹੋ ਗਿਆ ਰੈਡੀ।
ਤੇ ਮਹਿੰਗੇ ਮਹਿੰਗੇ ਬੂਟ ਹੁੰਦੇ ਆ, ਜਿਹੜੀ ਸਮੈਲ ਆਉਂਦੀ ਉਹ।
ਚਲੋ।
ਉਹੀ ਤਾਂ ਗੱਲ ਹੈ ਯਾਰ।
ਆ ਵੀ ਉੱਤੇ।
ਤੁਸੀਂ ਦੱਸੋ ਹੂੰ ਤੇ ਤੁਸੀਂ ਦੱਸੋ।
ਤੁਸੀਂ ਕਿੱਧਰ ਮੇਲਾ ਲੁੱਟਦੇ ਫਿਰਦੇ ਹੋ?
ਕੁਲਵਿੰਦਰ ਨੂੰ ਘੁੰਮਦੇ ਫਿਰਦੇ ਸੋਹਣੀਆਂ ਸੋਹਣੀਆਂ ਕੁੜੀਆਂ ਦੇਖ ਗਿਆ ਤੇ ਉੱਥੇ ਹੀ ਖਲੋ ਗਿਆ।
ਅੱਛਾ, ਫਤਿਹ ਦੇ ਮਜ਼ੇ।
ਤੇ ਕੁੜੀਆਂ ਨੇ ਅੱਗੋਂ ਕਹਿਤਾ, ਕਿੱਦਾਂ ਵੀਰੇ?
ਹੁਣ ਵਾਲਾ
ਚਲੋ।
ਗੰਨ ਲਿਆਂਦੀ ਹੈ।
ਦੋਨੋਂ ਚਲਾਊਗੀ। ਸੁਣਦਾ ਗਿਆ ਗੁੱਸੇ ਤੇ ਅੱਜ ਮਾਰ ਦੇਣੇ ਤੁਹਾਨੂੰ ਸਾਰੇ ਵੈਰੀ ਮਾਰ ਦੇਣੇ।
ਨਹੀਂ, ਤੁਸੀਂ ਕੱਲੇ ਕੱਲੇ ਆਪਣੇ ਆਪਣੇ ਵਾਸਤੇ ਲਿਆਏ, ਤੁਹਾਨੂੰ ਸਾਡਾ ਚੇਤਾ ਨਹੀਂ ਆਇਆ?
ਕੀ ਪੈ ਗਿਆ ਤੁਹਾਡੀ ਜਨਾਨੀ ਨੂੰ ਮੈਂ ਕਿਹਾ ਸੀ, ਕਹਿੰਦੀ ਉਹਨਾਂ ਦਾ ਕੀ ਪਤਾ ਕਿੱਥੇ ਫਿਰਦੇ, ਛੱਡ ਪਰ।
ਅੱਛਾ, What you ਮੀਨ ਬਾਈ ਜਨਾਨੀ?
ਤੇ ਜਨਾਨੀ ਹੋਰ ਅਮਨ, ਤੂੰ ਕੀ ਲੱਗਦੀ ਭਾਜੀ ਦੀ ਵਾਈਫ? ਚਲੋ ਯਾਰ, ਚੱਲੀਏ ਗੱਡੀ ਵਾਲੇ।
ਚਲੋ
ਹੁਣ ਕਿੱਥੇ ਆਣਾ?
ਹੁਣ ਚੱਲਾਂਗੇ ਆਊਟਲੈਟ।
ਆਹੋ ਆਹੋ।
ਆਹੋ ਆਹੋ।
ਨਾ ਨਾ ਪਾਪਾ, ਬਈ ਜਾ ਕੇ
ਲੱਤਾਂ ਲੱਤਾਂ ਜਵਾਬ। ਆਏ ਓ ਮੇਰੇ ਰੱਬਾ, ਲੱਤਾਂ ਜਵਾਬ ਦੇਈ ਜਾਂਦੀਆਂ ਨੇ।
ਕੁਛ ਖਾ ਲਿਆ ਕਿ ਨਹੀਂ? ਕੁਛ ਖਾ ਲਿਆ ਕਿ ਨਹੀਂ ਖਾਦਾ?
ਕੁਛ ਨਹੀਂ ਕਰਦਾ ਭਰਾ ਆਪਾਂ।
ਪਾਪਾ ਜਾਣਾ ਫਿਰ।
ਯਾਰ ਮੰਮਾ ਨੂੰ ਪੁੱਛ ਯਾਰ।
ਨਹੀਂ ਨਹੀਂ, ਘਰੇ ਚੱਲੀਏ, ਟਾਈਮ ਨਾਲ ਬਿੱਲ ਬਣਾਉਣੇ ਮੈਂ ਲੋਕਾਂ ਦੇ।
ਕਿਹੜੇ ਪਿੰਡ ਉਹ, ਕਿਹੜੇ ਪਿੰਡ ਉਹ ਕਹੋ, ਉਹ ਨਹੀਂ ਕਹਿੰਦੇ ਚਲੋ ਅੱਜ ਆਊਟਲੈਟ ਬਣਾ ਜਾਣ ਦਾ ਪਲਾਨ ਬਣਿਆ, ਤੁਸੀਂ ਕਹੋ।
ਆਹ ਸੀ ਆਊਟਲੈਟ, ਆਊਟਫਿਟ ਹੈ ਸੱਚ।
ਆਊਟਲੈਟ ਮਾੜਾ ਕਰਨ ਜਾਵੇ ਨੇੜੇ ਜੀ ਵੇਖਣ ਜਾਣਾ ਉੱਥੇ, ਉਹਦੇ ਗਾਣੇ ਸੁਣਨ ਜਾਣਾ ਉਹਦੇ ਗੋਲਡਨ ਸੰਧੂ ਦੇ।
ਪਾਪਾ ਜਾਣਾ?
ਉਹ ਤਾਂ ਮੰਮਾ ਨੂੰ ਪੁੱਛ।
ਮੈਂ ਚੱਲੀ ਆ ਸਾਰੇ।
ਬੱਸ ਕਰ, ਉੱਥੇ ਕੀ ਹੈ?
ਮੈਂ
ਘਰੇ ਚੱਲੀਏ, ਮੈਂ ਫਿਰ ਸੁਨਾਮੋ ਦੁਕਾਨ ਤੋਂ ਸਮਾਨ ਲੈਣਾ।
ਹੋਰ ਉਹਨਾਂ ਕੋਲ ਦੇਖ ਲਾਂਗੇ।
ਜੇ ਹੁਣ ਮੇਰੇ ਪੈਰ ਵੱਜ ਗਿਆ ਨਾ, ਫਿਰ ਦੇਖੀ।
ਵੱਜ ਗਿਆ, ਵੱਜ ਗਿਆ, ਵਧੀਆ ਹੋਵੇ।
ਫਤਿਹ ਨੇ ਅੱਜ ਪਾਈ ਆ ਬਲੇਜ਼ਰ।
ਮੈਂ ਜਾਣਾ।
ਚਲੋ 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 ਚਲੋ।
ਚੱਲ ਪਾ।
ਗਗਨ ਬੇਲਪੂਰੀ ਵਾਲਾ ਤੈਨੂੰ ਫੁੱਦੂ ਬਣਾਇਆ ਉੱਤੇ, ਉਹਨੇ ਪਾਪੜੀਆਂ ਹੀ ਪਾਤੀ ਸਾਰੀਆਂ। ਇਹ ਲੈਂਟਰ ਪਾਤਾ ਹੀ।
ਲਓ ਵੀ ਡਿਮਾਂਡ ਆ ਗਈ ਪਿੱਛੋਂ, ਡੋਸੇ ਦੀ ਡਿਮਾਂਡ ਆ ਗਈ।
ਡੋਸਾ ਨਾ, ਮੈਂ ਡੋਸਾ ਖਾ ਲਓ, ਇਹਦੇ ਨਾਲ ਤੁਹਾਡਾ ਢਿੱਡ ਭਰਨਾ।
ਯੈਸ, ਚਲੋ ਸ਼ਾਰਟਕਟ ਲੈ ਲਓ ਫਿਰ ਇਧਰੋਂ।
ਕਿੱਥੇ ਨਿਕਲ
ਹੈਂ, ਖਾਓ ਖਾਓ ਖਾਓ।
ਮੈਂ ਫਿਰ ਉਹਨੇ ਭਲਾਈ ਦਾ ਜ਼ਮਾਨਾ ਹੀ ਨਹੀਂ।
ਹੁਣ ਗਗਨ ਨੇ ਡੋਸਾ ਖਾਣਾ ਨਾ, ਹੁਣ ਮੈਨੂੰ ਫੜਾਤਾ।
ਮੈਂ ਕਿਹਾ, ਮੈਂ ਭਾਜੀ ਹੋਰਾਂ ਵਾਸਤੇ ਮੈਂ ਲੈਣੀ ਆ, ਕਹਿੰਦੀ ਨਹੀਂ, ਕਹਿੰਦੀ ਉਹ ਖਬਰੇ ਕਿੱਥੇ ਫਿਰਦੇ ਨੇ, ਰਹਿਣ ਦੇ।
ਅੱਛਾ, ਤੇ ਤੂੰ ਲੈ ਲੈਂਦੀ ਨਾ ਉਹਨੂੰ। ਅਮਨ ਨੂੰ ਕਿਉਂ ਪੁੱਛਿਆ?
ਉਹਨੇ ਐ ਕਿਹਾ ਕਿਉਂਕਿ ਉਹਨੂੰ ਐ ਲੱਗਦਾ ਤੁਸੀਂ ਕੁਛ ਖਾਣ ਗਏ ਹੋਵੋਗੇ ਪੱਕਾ।
ਅਮਨ ਨੂੰ ਕਿਉਂ ਪੁੱਛਿਆ ਤੂੰ? ਅੱਛਾ।
ਮੈਂ ਵਿੱਚ ਬਹਿ ਕੇ ਪਤਾ ਕਿਵੇਂ ਲੱਗਦੀ।
ਵਿੱਚ ਵਗ ਤੇ ਐਂ ਲੱਗਦਾ ਇਹ ਪਹਾੜ ਤੋਂ ਉਤਰਨ ਲੱਗ ਰਹੀ ਏ। ਚਲੋ ਜੀ। ਗੱਡੀ ਆਰਾਮ ਨਾਲ ਨਿਕਲ ਜਾਂਦੀ ਵੈਸੇ, ਪਰ ਕਈ ਵਾਰ ਗੇਟ ਛੋਟਾ ਲੱਗਦਾ ਸੀ, ਇੱਥੋਂ ਛੋਟਾ ਲੱਗਦਾ ਸੀ।
ਨਿਕਲ ਜਾਂਦੀ। ਮੈਨੂੰ ਐ ਛੋਟਾ ਗੇਟ।
ਖੜਕਾ ਪੂਰਾ ਜ਼ਬਰਦਸਤ ਕਰਦਾ ਗੇਟ। ਗੇਟ ਖੜਕਾ ਪੂਰਾ ਕਰਦਾ।
ਉਹ ਕਹਿੰਦਾ ਗਰੀਸ ਲਾਓ, ਮਿੱਟੀ ਮਿੱਟੀ ਹੋਇਆ ਪਿਆ, ਗਰੀਸ ਲਾਓ।
ਤੇ ਕਈ ਭੈਣ ਭਰਾਵਾਂ ਦੇ ਨਾ ਕਮੈਂਟ ਆ ਰਹੇ ਸੀਗੇ ਕਿ ਸਾਨੂੰ ਗੇਟ ਬਾਰੇ ਦੱਸੋ ਵੀ ਗੇਟ ਕਿੰਨੇ ਦਾ ਤੁਹਾਡਾ ਗੇਟ ਬਣਿਆ ਤੇ ਕੀ ਮਟੀਰੀਅਲ ਇਹ ਤੇ ਲੱਗਿਆ ਹੋਇਆ।
ਮੈਨੂੰ ਕੀ ਪਤਾ ਹੈ।
ਤੇ ਇਹਦੇ 'ਚ ਲੱਗੀ ਹੋਈ ਹੈ ਸਟੀਲ ਤੇ
ਸਟੀਲ ਦਾ ਹੈ?
ਸਾਰਾ ਸਟੀਲ ਸਾਨੂੰ।
ਹਾਂ, ਸਾਰਾ ਸਟੀਲ ਆ,
ਨਹੀਂ, ਵਿੱਚ ਇਹਦੇ ਲੂਫਰ ਲੱਗਿਆ ਹੋਇਆ, ਇਹਨੂੰ ਲੂਫਰ ਕਹਿੰਦੇ ਨੇ।
ਲੂਫਰ ਨਹੀਂ ਹੈਗੀ।
ਤੇ ਇਹ ਹੈਗਾ ਜੀ 9 ਬਾਏ 6.5 ਫੁੱਟ ਦਾ, 9 ਬਾਏ 6.5 ਫੁੱਟ ਦਾ।
ਚਲੋ ਦੱਸੋ ਭਲਾ ਫਿਰ।
ਤੇ ਇਹਦਾ ਖਰਚਾ ਤਕਰੀਬਨ 62,000 ਪਿਆ।
ਨਹੀਂ, ਆਹ ਜਿਹੜਾ ਕਾਲਾ ਜਿਹਾ ਲੱਗਿਆ ਹੋਇਆ ਵਿੱਚ, ਇਹ ਕੀ ਲੱਗਿਆ ਹੋਇਆ?
ਇਹ ਲੂਫਰ ਹੈ, ਲੂਫਰ।
ਉਹ ਕੀ ਹੁੰਦਾ ਹੈ?
ਲੂਫਰ ਹੁੰਦਾ ਹੈ, ਬਸ ਨਾਮ ਹੈ ਲੂਫਰ।
ਲੂਪਰ ਕੋਈ ਲੋਹੇ ਚ ਆਉਂਦਾ, ਕੋਈ ਸਟੀਲ ਚ ਆਉਂਦਾ?
ਇਹਨੇ ਕੋਈ ਜੁਗਾੜ ਨਹੀਂ ਲਾਇਆ, ਲੋਹਾ ਨਹੀਂ ਹੈਗਾ।
ਸਟੀਲ ਲਾ ਲਓ ਜਾਂ ਮਤਲਬ ਕੋਈ ਹੋਰ ਚੀਜ਼ ਹੈ ਇਹ। ਇਹਨੂੰ ਆਪਾਂ
ਆ ਸਾਰੇ ਸਟੀਲ ਹੈ ਕਿ ਆਹ ਕੀ ਹੈ?
ਇਹਨੂੰ ਕੀ ਕਹਿ ਸਕਦੇ ਹਾਂ ਆਪਾਂ ਇਹ ਚੀਜ਼ ਨੂੰ?
ਹੈ
ਐਲੂਮੀਨੀਅਮ, ਐਲੂਮੀਨੀਅਮ ਲੱਗਿਆ ਹੋਇਆ ਹੈ।
ਲੂਫਰ।
ਅਲਮੂਨੀਅਮ ਚ ਆ।
ਲੂਫਰ ਹੈ, ਲੂਫਰ, ਹਾਂ।
ਜਿਨ੍ਹਾਂ ਨੂੰ ਮੇਰੇ ਵਰਗਿਆਂ ਨੂੰ ਸਮਝ ਨਹੀਂ ਆਉਣੀ ਹੈਗੀ ਤਾਂ ਉਹਨਾਂ ਨੂੰ ਦੱਸ ਦੇਣਾ ਵੀ ਇਹ ਕੀ ਅਲਮੂਨੀਅਮ ਹੈ, ਅਲਮੂਨੀਅਮ।
ਇਹ ਲੂਫਰ ਹੈ ਐਲੂਮੀਨੀਅਮ ਦਾ।
ਓਕੇ।
ਤੇ ਇਸ ਤੇ ਸਟੀਲ ਲੱਗੀ ਹੈ, ਇਹ ਤਾਂ ਸਭ ਨੂੰ ਪਤਾ ਹੀ ਹੈ। ਤੇ
ਰੇਤਾ ਰਹਿਣ ਦੇ ਵਿੱਚ ਇੱਟਾਂ ਪੱਟ ਦੇਣਗੀਆਂ।
ਕਿੰਨੇ ਬਾਏ ਕਿੰਨੇ ਦਾ ਇਹ ਖੁੱਲਾ ਚੌੜਾ?
ਇਹ 6.5 ਬਾਈ 9 ਫੁੱਟ ਦਾ ਹੈ।
6.5 ਫੁੱਟ ਆਏ ਆ,
ਅੱਛਾ, ਤੇ ਚੌੜਾਈ 'ਚ 9.5 ਫੁੱਟ।
9.5 ਫੁੱਟ ਆਏ ਆ।
ਆਰਾਮ ਨਾਲ ਸਾਡੀ ਗੱਡੀ ਨਿਕਲ ਜਾਂਦੀ ਏ।
ਹਾਂ,
ਇਹਨਾਂ ਨੂੰ ਪਤਾ ਸਾਡੇ ਕੋਲ ਦੋ ਗੱਡੀਆਂ ਨੇ ਤੇ ਦੋਨੇ ਗੱਡੀਆਂ ਆਰਾਮ ਨਾਲ ਨਿਕਲ ਜਾਂਦੀਆਂ ਨੇ, ਅੰਦਰ ਵੀ ਵੜ ਜਾਂਦੀਆਂ ਨੇ।
ਕੱਲ ਪਹਿਲਾਂ ਕੱਲ ਉਹ ਬਰੀਜ਼ਾ
ਵੜ ਵੀ ਜਾਂਦੀਆਂ।
ਗੱਡੀਆਂ ਇਕੱਠੀਆਂ ਨਿਕਲਦੀਆਂ,
ਵਾੜ ਕੇ ਦੇਖੀ ਸੀ ਨਾ,
ਇਕੱਠੀਆਂ ਨਹੀਂ, ਮਤਲਬ ਕੱਲੀ ਕੱਲੀ।
ਉਹ ਤਾਂ ਲੱਗ ਜਾਂਦੀ ਹੈ ਅੰਦਰ।
ਪਹਿਲਾਂ ਬਰੀਜ਼ਾ ਚੜਾ ਕੇ ਦੇਖੀ ਸੀ ਅੰਦਰ ਨਾ ਵੀ
ਹਾਂ,
ਉਹ ਸੌਖੀ ਚੜੀ ਕਿ ਇਹ ਸੌਖੀ ਚੜੀ?
ਹਾਂ ਜਾਂਦੀ ਕਿ ਨਹੀਂ ਜਾਂਦੀ।
ਇਹ ਤੇ ਜ਼ਿਆਦਾ ਜ਼ੋਰ ਲੱਗਦਾ ਪਰ
ਨਹੀਂ, ਦੋਨੇ ਸੌਖੀ ਚੜੀ।
ਦੋਨੇ ਸੇਮ ਹੀ ਚੜੀਆਂ ਨੇ।
ਤੇ ਇਹ ਤੇ ਤਕਰੀਬਨ 62,000 ਰੁਪਏ ਖਰਚਾ ਆਇਆ।
62,000 ਦਾ ਗੇਟ ਬਣਿਆ ਨਾ ਤੁਹਾਨੂੰ ਆਪਣਾ।
ਤੇ ਮੈਂ ਤੈਨੂੰ ਝੂਠ ਬੋਲਦਾ?
ਮੈਂ ਤੁਹਾਨੂੰ ਕੀ ਪਤਾ, ਉਹਨਾਂ ਨੇ ਬਣਾਇਆ, ਆਪਣੇ ਹੱਥੀਂ ਪੈਸੇ ਦਿੱਤੇ ਨੇ।
ਕੁਲਵਿੰਦਰ ਤਾਂ ਫੋਨ ਕਰਦਾ ਰਿਹਾ ਉਹਨਾਂ ਨੂੰ,
ਤੈਨੂੰ ਤਾਂ ਲੜਨ ਵਾਸਤੇ ਫੋਨ ਕਰਦੇ ਲਾ ਕੇ ਜਾਣਾ ਨਹੀਂ ਜਾਣਾ ਹੈਗਾ।
ਤੇ 62,000 ਰੁਪਏ ਦਾ ਗੇਟ ਬਣਿਆ ਸਾਡਾ ਇਹ।
ਓਕੇ, ਇਸ
ਇੱਕ ਸਾਈਡ ਅਸੀਂ ਪੱਲਾ ਸਲਾਈਡਰ ਰੱਖਿਆ ਤੇ ਇੱਕ ਪੱਲਾ ਅਸੀਂ ਨੇ ਮਤਲਬ ਖੋਲਣ ਬੰਦ ਕਰਨ ਵਾਲਾ ਮਤਲਬ ਜਿਵੇਂ ਸਕੂਟਰੀ ਵਗੈਰਾ ਤੇ ਜਾਣਾ ਹੋਵੇ ਤੇ।
ਹਾਂ, ਖੋਲ ਕੇ ਇੱਦਾਂ ਬੰਦ ਕਰਕੇ ਬਾਹਰ ਨੂੰ ਆਓ ਥੋੜਾ। ਇਹਨੂੰ ਇਦਾਂ ਬੰਦ ਕਰੋ ਨਾ ਤੇ ਬਾਹਰ ਨੂੰ ਆਓ। ਹਾਂ, ਬਾਹਰ ਆ ਕੇ ਦੱਸੋ ਹੁਣ, ਖਲੋਵੋ ਸਾਰਾ ਗੇਟ ਅੱਗੇ, ਪਤਾ ਲੱਗੇ ਵੀ ਹਾਂ ਕਿਦਾਂ ਦਾ ਗੇਟ ਹੈ। ਆਹ ਦੇਖੋ, ਸਾਡੇ ਕੋਲ ਉਧਰ ਜਗ੍ਹਾ ਘੱਟ ਸੀ ਆਪਣੀ, ਤਾਂ ਹੋਰ ਵੀ ਇਹਨੂੰ ਖੁੱਲਾ ਕਰ ਸਕਦੇ ਸੀ ਕਿ ਨਹੀਂ?
ਲਓ,
ਮਤਲਬ ਕਿ ਸਲਾਈਡਰ ਵਾਸਤੇ ਜਗ੍ਹਾ ਜ਼ਿਆਦਾ ਚਾਹੀਦੀ ਖੁੱਲਣ ਵਾਸਤੇ।
ਫਿਰ ਤਾਂ ਉਹ ਕੰਧ ਪਾੜ ਜਾ, ਕੰਧ ਪਾੜ ਕੇ ਬੰਦ
ਕੰਧ ਵਾੜ ਕੇ ਪਰਲੇ ਪਾਸੇ ਕਰ ਦੇਣਾ ਸੀ।
ਤੇ ਥੋੜ੍ਹਾ ਜਿਹਾ ਸਾਫ਼ ਕਰਨ ਵਾਲਾ ਹੈ, ਇਹ ਸਾਫ਼ ਹੀ ਹੋ ਜਾਣਾ ਜਦੋਂ ਮਿਸਤਰੀ ਚੱਲ ਜਾਣਗੇ ਸਾਰੇ।
ਆ ਫਿਰ ਲਾਸਟ ਕਰਾਂਗੇ।
ਤੇ ਤਕਰੀਬਨ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਆਪਾਂ ਬਾਬੇ ਦਾ ਪਾਠ ਕਰਵਾ ਕੇ ਫਿਰ ਇੱਧਰ ਐਂਟਰੀ ਕਰਾਂਗੇ ਆਪਣੇ ਘਰ ਦੇ।
ਬਿਲਕੁਲ ਬਿਲਕੁਲ। ਲਓ ਜੀ ਪ੍ਰਧਾਨ ਸਾਹਿਬ, ਫੋਟੋ ਕਰਾ ਲਓ ਇੱਕ ਫਿਰ ਗੇਟ ਨਾਲ ਬੰਦ ਕਰਕੇ।
ਲੈ ਸਰ,
ਐਦਾਂ ਸਟਾਈਲ ਮਾਰ ਕੇ ਨਹੀਂ ਕਿਹਾ ਖਲੋਣ ਨੂੰ।
ਐ ਕਰਕੇ, ਐ ਕਰਕੇ
ਆ ਕੇ ਦੋਨੇ ਜਣੇ ਖਲੋਵੋ ਐ ਕਰਕੇ, ਦੋਨੇ ਜਣੇ ਖਲੋਵੋ, ਇੱਧਰ ਖਲੋਵੋ।
ਜਿਹੜੀ ਖੁੱਲ
ਹੱਥ ਥੋੜੀ ਫੜਨਾ ਭਾਬੀ ਦਾ, ਗੇਟ ਨੂੰ ਹੱਥ ਪਾ ਲਓ ਪ੍ਰਧਾਨ ਤੁਸੀਂ ਵੀ।
ਲੈ
ਹਾਂ, ਪਤਾ ਲੱਗੇ ਪ੍ਰਧਾਨ ਕਾ ਗੇਟ ਲੱਗਾ, ਕੋਈ ਮਾੜੀ ਮੋਟੀ ਗੱਲ ਹੈ। ਲਓ ਜੀ, ਹੋ ਗਈ ਫੋਟੋ ਤੁਹਾਡੀ।
ਉਹ ਜਿਵੇਂ ਆਧਾਰ ਕਾਰਡ ਤੇ ਨਹੀਂ
ਲਓ ਹੁਣ ਤੁਹਾਡਾ ਲੋਨ ਪਾਸ ਕਰ ਦਿੰਦੇ ਆ ਜੀ।
ਸੱਚਾ ਆਪਾਂ ਉਹ ਵੀ ਖਿੱਚਣ ਵਾਲੀ ਮੋਟਰ ਤੇ ਲੱਗਣ ਵਾਲੀ ਮੋਟਰ ਬੰਦ ਕਰਨੀ ਚਾਹੀਦੀ।
ਓਏ।
ਆਪ ਹੀ ਜਾਂਦਾ ਬੰਦ।